ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਲੋਕਾਂ ਦੇ ਨਾਲ ਜੁੜਦੇ ਹਾਂ। ਅੱਜ ਕੀ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜੋ ਇੱਕੀਵਾਂ ਸ਼ਲੋਕ ਅੱਜ ਸ਼ੁਰੂ ਕਰ ਰਹੇ ਹਾਂ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰ ਨਾਮ। ਅਜੀਬ ਨੂੰ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿ ਉਸ ਪਰਮਾਤਮਾ ਦੇ ਭਜਨ ਇਸ ਜੀਭ ਦੇ ਨਾਲ ਗਾਇਆ ਕਰ। ਕਰਨ ਸੁਨੋ ਹਰ ਨਾਮ, ਕਹਿੰਦੇ ਕੰਨਾਂ ਦੇ ਨਾਲ ਵਾਹਿਗੁਰੂ ਦਾ ਜਸ ਸੁਣਿਆ ਕਰ। ਹੁਣ ਸਾਡੇ ਕੰਨ ਕਿੱਥੇ ਲੱਗੇ ਆ, ਸਾਡੀ ਜੀਭ ਕਿੱਥੇ ਲੱਗੀ ਹੈ? ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਕਹਿੰਦੇ ਦੁਨੀਆ ਦੇ ਸਵਾਦਲੇ ਪਦਾਰਥ ਖਾ ਖਾ ਕੇ ਤੇਰੀ ਅਜੇ ਤੱਕ ਪਿਆਸ ਨਹੀਂ ਮੁੱਕੀ। ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਐ ਆਪਣੀ ਬਾਣੀ ਦੇ ਵਿੱਚ ਕਿ ਸਾਦੀ ਜੀਭ ਨ ਰੱਜੀਆਂ ਕਰ ਭੋਗ ਬਿਲਾਸੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਵੀ ਇਹੀ ਕਹਿੰਦੇ ਆ ਕਿ ਭਾਈ ਬਾਹਰਲਿਆਂ ਪਾਸਿਆਂ ਤੋਂ ਇਹਨੂੰ ਛੱਡ ਕੇ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਲਓ। ਫਿਰ ਕਹਿੰਦੇ ਇਹ ਜਿਹੜੀ ਜੀਭ ਹੈ ਜਿਵੇਂ ਆ ਸਰੀਰ ਗੁਰੂ ਦੇ ਚਰਨਾਂ 'ਚ ਆਉਂਦਾ ਹੈ ਨਾ, ਜੇ ਗੁਰੂ ਦੇ ਚਰਨਾਂ 'ਚ ਆ ਕੇ ਗੁਰੂ ਨੂੰ ਪ੍ਰਵਾਨ ਹੋ ਗਿਆ ਸਰੀਰ, ਤਾਂ ਕਹਿੰਦੇ ਫਿਰ ਇਹ ਪਵਿੱਤਰ ਹੋ ਜਾਣਾ। ਜੇ ਗੁਰੂ ਦੇ ਬਚਨ ਗਾਉਂਦਿਆਂ ਗਾਉਂਦਿਆਂ ਜੀਭ ਗੁਰੂ ਨੂੰ ਪ੍ਰਵਾਨ ਹੋ ਗਈ, ਕਹਿੰਦੇ ਜੀਭ ਵੀ ਪਵਿੱਤਰ ਹੋ ਜਾਣੀ। ਪਰ ਇਹ ਜੀਭ ਰੱਜਦੀ ਕਿੱਥੇ, ਪਿਆਸ ਨਾ ਜਾਏ ਹੋਰਤ ਕਿੱਥੈ, ਜਿਚਰ ਹਰ ਰਸ ਪੱਲੇ ਨਾ ਪਾਏ। ਫਿਰ ਕੰਨਾਂ ਨੂੰ ਵੀ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿ ਇਹ ਸ਼ਰਵਣੋ ਮੇਰਿਓ ਸੱਚੈ ਸੁਣਨੇ ਨੋ ਪਠਾਏ, ਸੱਚੈ ਸੁਣਨੇ ਨੋ ਪਠਾਏ ਸਰੀਰ ਲਾਏ ਸੁਣੋ ਸਤ ਬਾਣੀ। ਗੁਰੂ ਅਮਰਦਾਸ ਮਹਾਰਾਜ ਇਹੀ ਸਮਝਾ ਰਹੇ ਹੈ ਕਿ ਭਾਈ ਉਸ ਪਰਮਾਤਮਾ ਦਾ ਨਾਮ, ਉਹਦੀ ਬੰਦਗੀ ਕਰਨੀ ਚਾਹੀਦੀ ਹੈ, ਸੁਣਨਾ ਚਾਹੀਦਾ ਨਾਮ, ਕੰਨਾਂ ਦੇ ਨਾਲ, ਜੀਭ ਦੇ ਨਾਲ ਉਸ ਨੂੰ ਗਾਉਣਾ ਚਾਹੀਦਾ। ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰ ਨਾਮ। ਕਹੋ ਨਾਨਕ ਸੁਨ ਰੇ ਮਨਾ, ਪਰਹਿ ਨ ਜਮ ਕੈ ਧਾਮ। ਕਹਿੰਦੇ ਜੇ ਕੰਨ ਗੁਰਬਾਣੀ ਸੁਣਦੇ ਰਹੇ ਤੇ ਜੀਭ ਗੁਰਬਾਣੀ ਗਾਉਂਦੀ ਰਹੀ, ਕਹਿੰਦੇ ਇਹ ਗੱਲ ਦਾ ਸਾਡਾ ਦਾਅਵਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਿ ਉਹ ਜਮਾਂ ਦੇ ਵੱਸ ਨਹੀਂ ਪੈਣਗੇ ਕਦੇ। ਕਹੋ ਨਾਨਕ ਸੁਨ ਰੇ ਮਨਾ, ਪਰਹਿ ਨ ਜਮ ਕੈ ਧਾਮ। ਕਹਿੰਦੇ ਉਹ ਜਮਾਂ ਦੇ ਵੱਸ ਨਹੀਂ ਪੈਣਗੇ ਕਦੇ ਵੀ। ਜਿਹੜੇ ਇਨਸਾਨ ਆ ਜੀਭ ਦੇ ਨਾਲ ਉਸ ਪਰਮਾਤਮਾ ਦਾ ਜਸ ਗਾਉਂਦੇ ਨੇ ਤੇ ਕੰਨਾਂ ਦੇ ਨਾਲ ਉਸ ਪਰਮਾਤਮਾ ਦਾ ਜਸ ਸੁਣਦੇ ਨੇ, ਕਹਿੰਦੇ ਉਹ ਕਦੇ ਵੀ ਜਮਾਂ ਦੇ ਵੱਸ ਨਹੀਂ ਪੈਣਗੇ। ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਅਹੰਕਾਰ। ਹੁਣ ਸਾਨੂੰ ਹੋਰ ਅੱਗੇ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿ ਜਿਸ ਬੰਦੇ ਨੇ ਆ ਮਾਇਆ ਵੱਲੋਂ ਹਟ ਗਿਆ ਨਾ, ਮਾਇਆ ਦੀ ਮਮਤਾ ਜਿਹੜੀ ਇਹ ਤਿਆਗਤੀ ਜਿਸ ਬੰਦੇ ਨੇ, ਜਿਸ ਬੰਦੇ ਨੇ ਲੋਭ ਤਿਆਗਤਾ, ਜਿਸ ਨੇ ਮੋਹ ਤਿਆਗਤਾ, ਜਿਸ ਨੇ ਅਹੰਕਾਰ ਤਿਆਗਤਾ, ਕਹਿੰਦੇ ਉਹਦੇ ਬਾਬਤ ਲਿਖਦੇ, ਕਹੋ ਨਾਨਕ ਆਪਨ ਤਰੈ ਔਰ ਨ ਲੇਤ ਉਧਾਰ। ਕਹਿੰਦੇ ਜਿਸ ਬੰਦੇ ਨੇ ਆ ਮਾਇਆ ਦੀ ਮਮਤਾ ਤਿਆਗਤੀ ਨਾ, ਜਿਹਨੇ ਲੋਭ ਤਿਆਗਤਾ, ਜਿਹਨੇ ਮੋਹ ਤਿਆਗਤਾ, ਜਿਹਨੇ ਹੰਕਾਰ ਤਿਆਗਤਾ, ਕਹਿੰਦੇ ਉਹ ਆਪ ਤੇ ਤਰ ਜਾਂਦਾ, ਕਹਿੰਦੇ ਉਹ ਹੋਰਾਂ ਨੂੰ ਵੀ ਤਾਰ ਕੇ ਲੈ ਜਾਂਦਾ ਨਾਲ। ਭਾਵ ਕਿ ਉਹਦੇ 'ਚ ਇੰਨੀ ਕੁ ਪਾਵਰ ਹੋ ਜਾਂਦੀ ਹੈ ਕਿ ਉਹ ਆਪਣੇ ਨਾਲ ਦੇ ਸੰਗੀਆਂ ਸਾਥੀਆਂ ਨੂੰ ਵੀ ਤਾਰ ਲੈਂਦਾ। ਕਿਉਂ? ਕਿਉਂਕਿ ਸੰਗਤ ਚੰਗੀ ਹੋ ਜਾਂਦੀ ਹੈ। ਜੇ ਹੁਣ ਕੋਈ ਬੰਦਾ ਸ਼ਰਾਬੀ ਕਬਾਬੀ ਕਿਸੇ ਗੁਰਮੁਖ ਦੇ ਨਾਲ ਲੱਗ ਜੇ ਨਾ, ਉਹ ਗੁਰਮੁਖ ਦੇ ਨਾਲ ਲੱਗ ਕੇ ਉਹਦੇ ਵਰਗਾ ਹੋ ਜਾਂਦਾ। ਭਾਵ ਕਿ ਆਪਣੇ ਅੰਦਰੋਂ ਵਿਸ਼ੇ ਵਿਕਾਰ ਤਿਆਗ ਤੇ ਅਸੀਂ ਤਿਆਗਣਾ ਤੇ ਕੀ ਹੈ, ਅਸੀਂ ਤੇ ਆਪਣਿਆਂ ਦਾ ਵੀ ਖਾਂਦੇ ਆ, ਅਸੀਂ ਤੇ ਆਪਣਿਆਂ ਨੂੰ ਨਹੀਂ ਛੱਡਦੇ। ਗੁਰੂ ਸਾਹਿਬ ਗੁਰਬਾਣੀ ਚ ਕਹਿੰਦੇ ਆ, ਕਹਿੰਦੇ ਜਿਹੜੀ ਇੱਲ ਹੁੰਦੀ ਹੈ ਨਾ ਇੱਲ, ਉਹ ਅਸਮਾਨ 'ਚ ਉੱਡ ਜਾਂਦੀ ਹੈ, ਪਰ ਕਹਿੰਦੇ ਅਸਮਾਨ 'ਚ ਉੱਡਦੀ ਹੈ, ਭਾਲਦੀ ਤੇ ਮਰੇ ਹੋਏ ਪਸ਼ੂ ਹੈ ਥੱਲੇ। ਅਸੀਂ ਵੀ ਆਪਣੇ ਆਪ ਨੂੰ ਜਿੰਨਾ ਮਰਜ਼ੀ ਕਹਿ ਲਈਏ ਮੈਂ ਉੱਚਾ ਹੋ ਗਿਆ, ਉੱਚਾ ਹੋ ਗਿਆ, ਤੇ ਮਨ ਵਿੱਚ ਤੇ ਇਹਦੇ ਵਾਲਾ ਵੀ ਮੈਨੂੰ ਮਿਲ ਜੇ, ਇਹਦੇ ਵਾਲਾ ਵੀ ਮੈਨੂੰ ਮਿਲ ਜੇ, ਮਨ 'ਚ ਤੇ ਆਹੀ ਚੱਲੀ ਜਾਂਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨਰਾਏ, ਜਿੱਥੇ ਡਿੱਠਾ ਮਿਰਤ ਕੋ ਇੱਲ ਬੈਠੀ ਆਏ। ਕਹਿੰਦੇ ਜਿੱਥੇ ਮਰਿਆ ਹੋਇਆ ਪਸ਼ੂ ਵੇਖਦੀ ਆ ਨੇ ਇੱਲ ਉੱਥੇ ਆ ਕੇ ਬੈਠ ਜਾਂਦੀ ਹੈ। ਸਾਡਾ ਵੀ ਸੁਭਾਅ ਇਹੀ ਬਣ ਗਿਆ ਜੀ, ਅਸੀਂ ਵੀ ਆਪਣੇ ਤੇ ਜਿਉਣਾ ਇਹ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ। ਅਸੀਂ ਦੂਜੇ ਰਾਜਾ, ਕਹਿੰਦੇ ਰਾਜਾ ਬਣ ਗਿਆ। ਜਦੋਂ ਸਵੇਰ ਨੂੰ ਖੁੱਲੀ ਅੱਖ, ਕਹਿੰਦੇ ਜਦੋਂ ਅੱਖ ਖੁੱਲੀ ਨਾ, ਕਹਿੰਦੇ ਫਿਰ ਕੀ ਹੋਇਆ? ਭਿਖਾਰੀ ਦਾ ਭਿਖਾਰੀ। ਕਹਿੰਦੇ ਉਹ ਅੱਖ ਖੁੱਲਣ ਦੇ ਨਾਲ ਪਤਾ ਲੱਗਿਆ ਕਿ ਤੇ ਸੁਪਨਾ ਸੀ, ਪਰ ਆ ਜਿਹੜਾ ਸੰਸਾਰ ਚੱਲ ਰਿਹਾ ਨਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਇਹ ਅੱਖ ਬੰਦ ਹੋਣ ਦੇ ਨਾਲ ਸੁਪਨਾ ਟੁੱਟਣਾ। ਉਹ ਅੱਖ ਖੁੱਲਣ ਦੇ ਨਾਲ ਸੁਪਨਾ ਟੁੱਟਦਾ ਤੇ ਅੱਖ ਬੰਦ ਹੋਣ ਨਾਲ ਸੁਪਨਾ ਟੁੱਟਣਾ। ਅਸੀਂ ਕਹੀ ਜਾਂਦੇ ਆ ਵੀ ਮੇਰਾ ਹੈ, ਆ ਵੀ ਮੇਰਾ ਹੈ, ਆ ਵੀ ਮੇਰਾ ਹੈ। ਗੁਰੂ ਸਾਹਿਬ ਕਹਿੰਦੇ ਇੱਥੇ ਹੀ ਰਹਿ ਜਾਣਾ ਸਾਰਾ ਕੁਝ, ਸੁਪਨੇ ਵਰਗਾ ਜਾਣਦਾ। ਕਹਿੰਦੇ ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ। ਕਹਿੰਦੇ ਇਸ ਤਰ੍ਹਾਂ ਹੀ ਸਮਝ ਲੈ ਬਸ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ।
ਕਹਿੰਦੇ ਇਹ ਜੋ ਸਾਨੂੰ ਸੰਸਾਰ ਦਿਸ ਰਿਹਾ ਨਾ, ਕਹਿੰਦੇ ਇਹ ਤੇਰਾ ਸੰਗੀ ਨਹੀਂ ਹੈ। ਇਨ ਮੈਂ ਕਛ ਸਾਚੋ ਨਹੀਂ। ਜਿਹੜਾ ਸੁਪਨੇ 'ਚ ਦੇਖਿਆ ਤੇ ਆ ਹੁਣ ਵੇਖ ਰਹੇ ਅਸੀਂ, ਅੱਖਾਂ ਬੰਦ 'ਚ ਵੇਖਿਆ ਤੇ ਅੱਖਾਂ ਖੁੱਲੀਆਂ 'ਚ ਵੇਖਿਆ, ਕਹਿੰਦੇ ਇਹ ਸੱਚ ਨਹੀਂ ਹੈ ਸਾਰਾ ਕੁਝ। ਜੇ ਸੱਚ ਹੈ ਉਹ ਹੈ ਪਰਮਾਤਮਾ ਦਾ ਨਾਮ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਹਿੰਦੇ ਪਰਮਾਤਮਾ ਦਾ ਨਾਮ ਸੱਚ ਹੈ। ਠੀਕ ਹੈ, ਸਾਨੂੰ ਪੈਸੇ ਦੀ ਲੋੜ ਹੈ, ਸਾਨੂੰ ਘਰ-ਬਾਰ ਦੀ ਲੋੜ ਹੈ, ਜ਼ਮੀਨ ਜਾਇਦਾਦ ਦੀ ਲੋੜ ਹੈ, ਪਰ ਗੁਰੂ ਸਾਹਿਬ ਕਹਿੰਦੇ ਜਿੰਨਾ ਕੁ ਤੇਰਾ ਹੱਕ ਹੈ ਓਨੇ ਕੁ ਤੇ ਜਿਉਣਾ ਸਿੱਖ ਨਾ। ਦੂਜਿਆਂ ਦੀਆਂ ਜੇਬਾਂ ਕੰਨੀ ਕਾਹਤੋਂ ਬਾਈਕ ਵੇਖਦਾ, ਆਪਣੇ ਹੱਕ ਤੇ ਜਿਉਣਾ ਸਿੱਖ। ਇੱਥੇ ਗੁਰੂ ਸਾਹਿਬ ਕਹਿੰਦੇ ਆ ਕੋਈ ਚੀਜ਼ ਸੱਚ ਨਹੀਂ ਹੈ, ਇੱਕ ਪਰਮਾਤਮਾ ਦਾ ਨਾਮ ਸੱਚ ਹੈ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਣੇ ਪ੍ਰਾਨੀ ਡੋਲਤ ਨੀਤ। ਮਾਇਆ ਇਕੱਠੀ ਕਰਨ ਦੀ ਖਾਤਰ ਨਾ ਮਨੁੱਖ ਦਿਨ ਰਾਤ ਭਟਕਦਾ, ਦਿਨ ਰਾਤ। ਕਈ ਕਹਿੰਦੇ ਜੀ ਤੇ ਇਹਦੇ ਕਰਮਾਂ 'ਚ ਲਿਖਿਆ ਹੋਇਆ ਸੀ ਭਟਕਣਾ, ਤੇ ਕਰਮ ਤੇ ਬਣਦੇ ਆ ਜੀ, ਬਣਾਉਣੇ ਪੈਂਦੇ ਆ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਸਾਨੂੰ ਕਿ ਦਿਨ ਰਾਤ ਕਮਾਇੜੋ ਸੋ ਆਇਓ ਮਾਥੈ। ਕਹਿੰਦੇ ਦਿਨ ਤੇ ਰਾਤ 'ਚ ਜਿਹੜਾ ਚੰਗਾ ਮਾੜਾ ਕਰਦੇ ਆ, ਅਸਲ 'ਚ ਮੱਥੇ ਦੇ ਭਾਗ ਉਹ ਬਣਦੇ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਦਿਨ ਤੇ ਰਾਤ, ਨਿਸ ਦਿਨ, ਨਿਸ ਕਹਿੰਦੇ ਆ ਰਾਤ ਨੂੰ, ਨਿਸ ਦਿਨ ਮਾਇਆ ਕਾਰਣੇ, ਮਾਇਆ ਦੀ ਖਾਤਰ ਪ੍ਰਾਨੀ ਡੋਲਤ ਨੀਤ, ਭਟਕਦਾ ਫਿਰਦਾ ਦਿਨ ਰਾਤ। ਕਹਿੰਦੇ ਥੋੜਾ ਜਿਹਾ ਸਮਾਂ ਵੀ ਉਸ ਪਰਮਾਤਮਾ ਦੀ ਯਾਦ 'ਚ ਨਹੀਂ ਬੈਠਿਆ, ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ, ਜਿੰਨਾ ਕੁ ਸਮਾਂ ਲੱਗਦਾ ਹੈ ਓਨਾ ਕੁ ਸਮਾਂ ਸਾਨੂੰ ਪਰਮਾਤਮਾ ਦੀ ਯਾਦ 'ਚ ਜੁੜਨਾ ਚਾਹੀਦਾ। ਦਸ ਮਿੰਟ ਨੇ ਦਸ ਮਿੰਟ ਲਾ ਲਓ, ਵੀਹ ਮਿੰਟ ਨੇ ਵੀਹ ਮਿੰਟ ਲਾ ਲਓ, ਅੱਧਾ ਘੰਟੇ ਅੱਧਾ ਘੰਟਾ ਲਾ ਲਓ, ਕੰਮ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕੰਮ ਥੋੜਾ ਹਟਾਇਆ ਤੈਨੂੰ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਤੇ ਪਹਿਲੇ ਨੰਬਰ ਤੇ ਕਿਹਾ। ਪਰ ਜਦੋਂ ਅਸੀਂ ਠੱਗੀਆਂ ਕਰਦੇ ਹਾਂ ਨਾ, ਠੱਗੀਆਂ, ਗੁਰੂ ਸਾਹਿਬ ਨੇ ਠੱਗੀਆਂ ਤੋਂ ਰੋਕਿਆ।
ਅਸੀਂ ਲੁੱਟਾਂ ਮਾਰਦੇ ਹਾਂ, ਲੁੱਟਾਂ ਤੋਂ ਰੋਕਿਆ ਗੁਰੂ ਸਾਹਿਬ ਨੇ। ਗੁਰੂ ਸਾਹਿਬ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਰਮਾ ਤਾਂ ਭਰੈ ਜੋ ਮੁਰਦਾਰ ਨਾ ਖਾਏ। ਕਹਿੰਦੇ ਠੱਗੀਆਂ ਨਾ ਕਰ, ਲੁੱਟਾਂ ਨਾ ਲੁੱਟ। ਜੇ ਲੁੱਟ ਲੁੱਟਣੀ ਹੈ ਤਾਂ ਇੱਕੋ ਹੈ, ਉਹ ਕਿਹੜੀ ਹੈ? ਕਬੀਰ ਲੁੱਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਹੋਗੇ ਜਬ ਪ੍ਰਾਣ ਜਾਹੇਂਗੇ ਛੂਟ। ਕਹਿੰਦੇ ਇੱਕੋ ਹੀ ਲੁੱਟ ਲੁੱਟਣੀ ਹੈ ਜੇ, ਉਹ ਹੈ ਪਰਮਾਤਮਾ ਦੇ ਨਾਮ ਦੀ। ਅਸੀਂ ਮਾਇਆ ਦੀ ਲੁੱਟ 'ਚ ਜੁੜੇ ਹੋਏ ਹਾਂ, ਥੋੜਾ ਸਮਾਂ ਉਸ ਪਰਮਾਤਮਾ ਦੀ ਬੰਦਗੀ ਵੀ ਕਰਨੀ ਚਾਹੀਦੀ ਹੈ।
ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ।
ਗੁਰੂ ਸਾਹਿਬ ਕਹਿੰਦੇ ਸਾਰੀ ਦੁਨੀਆ ਪੈਸੇ ਦੀ ਦੌੜ 'ਚ ਹੈ, ਸਾਰੀ ਦੁਨੀਆ ਪੈਸੇ ਦੀ ਭਟਕਣਾ 'ਚ ਹੈ, ਦਿਨ ਰਾਤ ਪੈਸੇ ਦੀ ਭਟਕਣਾ 'ਚ ਤੁਰੇ ਫਿਰਦੇ ਐ। ਪਰ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕੋਟਨ ਮੈਂ ਨਾਨਕ ਕੋ, ਕਹਿੰਦੇ ਕਰੋੜਾਂ ਦੇ ਵਿੱਚ ਕੋਈ ਇਹ ਹੈ ਜਿਹੜਾ ਪਰਮਾਤਮਾ ਨੂੰ ਆਪਣੇ ਚਿੱਤ 'ਚ ਵਸਾ ਕੇ ਰੱਖਦਾ ਹੈ। ਨਹੀਂ ਤੇ ਅਸੀਂ ਬਾਣੀ ਵੀ ਪੜ੍ਹਦੇ ਹਾਂ ਨਾ, ਉਹ ਵੀ ਰੋਟੀਆਂ ਕਾਰਨ ਪੂਰੇ ਤਾਲ। ਕਹਿੰਦੇ ਜਿਹੜੀ ਬਾਣੀ ਵੀ ਪੜ੍ਹਦੇ ਆ ਨਾ, ਉਹ ਵੀ ਲਿਫਾਫਾ ਦੇਖਦੇ ਆ ਕਿੰਨਾ ਕੁ ਵੱਡਾ ਮਿਲਣਾ, ਉਹਦੇ ਵਿੱਚ ਵੀ ਪਿਆਰ ਨਹੀਂ ਹੈ, ਉਹ ਵੀ ਪੈਸੇ ਦੀ ਖਾਤਰ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਕਹਿੰਦੇ ਕਰੋੜਾਂ 'ਚ ਇੱਕ ਅੱਧਾ ਬੰਦਾ ਹੈ ਜਿਹਨੇ ਪਰਮਾਤਮਾ ਨੂੰ ਆਪਣੇ ਚਿੱਤ 'ਚ ਵਸਾਇਆ ਹੋਇਆ ਹੈ। ਕਹਿੰਦੇ ਨਹੀਂ ਕੋਈ ਵੀ ਨਹੀਂ ਹੈ, ਕਰੋੜਾਂ 'ਚ ਇੱਕ ਅੱਧਾ ਹੈ, ਕਹਿੰਦੇ ਕਰੋੜਾਂ 'ਚ। ਹੁਣ ਅਸੀਂ ਆਪਣੇ ਆਪ ਨੂੰ ਸਾਰੇ ਸੰਤ ਕਹਾਉਣ ਲੱਗ ਗਏ ਜੀ, ਸਾਰੇ ਸੰਤ ਕਹਾਉਣ ਲੱਗ ਗਏ ਸਾਰੇ ਆਪਣੇ ਆਪ ਨੂੰ। ਪਰ ਕਹਿੰਦੇ ਸਾਰੇ ਪੈਸੇ ਦੀ ਦੌੜ ਚੋਂ ਪਰਮਾਤਮਾ ਦੇ ਵੱਲ ਕੋਈ ਨਹੀਂ ਤੁਰਿਆ ਹੋਇਆ ਬਸ। ਕਹਿੰਦੇ ਕਰੋੜਾਂ 'ਚ ਇੱਕ ਅੱਧਾ ਹੈ, ਕੋਈ ਕੋਈ ਹੁੰਦਾ ਬਸ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ
ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ।
ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ। ਕਹਿੰਦੇ ਜਿਵੇਂ ਨਾ ਪਾਣੀ ਹੁੰਦਾ ਸਮੁੰਦਰ ਦੇ ਵਿੱਚ, ਉਹਦੇ ਤੇ ਕਿੰਨੇ ਬੁਲਬੁਲੇ ਕਿੰਨੀਆਂ ਲਹਿਰਾਂ ਉੱਠਦੀਆਂ ਨੇ, ਪਰ ਉਹ ਕਹਿੰਦੇ ਬੁਲਬੁਲੇ ਲਹਿਰਾਂ ਉਹੀ ਪਾਣੀ 'ਚ ਸਮਾ ਜਾਂਦੀਆਂ ਨੇ। ਜਿਵੇਂ ਸੂਰਜ ਦੀਆਂ ਕਿਰਨਾਂ ਸੂਰਜ ਤੇ ਆਈਆਂ ਤੇ ਸੂਰਜ ਦੇ ਵਿੱਚ ਹੀ ਸਮਾ ਜਾਂਦੀਆਂ ਨੇ।
ਇਸੇ ਤਰ੍ਹਾਂ ਹੀ ਕਹਿੰਦੇ ਉਪਜੈ ਬਿਨਸੈ ਨੀਤ, ਕਹਿੰਦੇ ਉਹ ਪਾਣੀ ਦੇ ਵਿੱਚ ਸਮਾ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਆ ਦੁਨੀਆ ਹੈ, ਕਹਿੰਦੇ ਕਦੇ ਉਪਜਦੀ ਹੈ ਕਦੇ ਬਿਨਸਦੀ ਹੈ, ਭਾਵ ਕਿ ਇੱਕ ਜੰਮ ਰਿਹਾ ਇੱਕ ਮਰ ਰਿਹਾ, ਇੱਕ ਜੰਮ ਰਿਹਾ ਇੱਕ ਮਰ ਰਿਹਾ। ਇਹ ਤੇ ਰੀਸਾਈਕਲ ਹੋ ਰਿਹਾ ਕਹਿੰਦੇ ਸਾਰਾ ਕੁਝ। ਇੱਕ ਆ ਰਿਹਾ ਸੰਸਾਰ 'ਚ ਤੇ ਇੱਕ ਜਾ ਰਿਹਾ ਸੰਸਾਰ 'ਚ। ਇਹ ਤੇ ਕਹਿੰਦੇ ਪਾਣੀ ਵਾਲੇ ਬੁਲਬੁਲੇ ਵਾਲਾ ਕੰਮ ਹੈ। ਜਿਵੇਂ ਪਾਣੀ ਦੇ ਉੱਤੇ ਉਹ ਬੁਲਬੁਲੇ ਆਈ ਜਾਂਦੇ ਆ, ਉਹ ਖਤਮ ਹੋਈ ਜਾਂਦੇ, ਨਵੇਂ ਬੁਲਬੁਲੇ ਆਈ ਜਾਂਦੇ, ਨਵੇਂ ਖਤਮ ਹੋਈ ਜਾਂਦੇ ਆ। ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ। ਕਹਿੰਦੇ ਨਿੱਤ ਕੋਈ ਉਪਜ ਰਿਹਾ, ਕੋਈ ਬਿਨਸ ਰਿਹਾ, ਕੋਈ ਖਤਮ ਹੋ ਰਿਹਾ, ਕੋਈ ਜੰਮ ਰਿਹਾ। ਕਿਸੇ ਦੇ ਘਰੇ ਵਧਾਈਆਂ ਵੰਡੀਆਂ ਜਾ ਰਹੀਆਂ ਨੇ ਤੇ ਕਿਸੇ ਦੇ ਘਰੋਂ ਅਰਥੀ ਉੱਠਦੀ ਹੈ। ਇਹ ਤੇ ਕਹਿੰਦੇ ਚੱਲ ਰਿਹਾ ਸੰਸਾਰ ਦਾ ਕੰਮ, ਇਹ ਰੁਕਦਾ ਨਹੀਂ ਹੈ। ਪਰ ਕਹਿੰਦੇ ਪਰਮਾਤਮਾ ਦੇ ਵਿੱਚ ਅਭੇਦ ਹੋਣ ਵਾਸਤੇ ਕੁਝ ਨਾ ਕੁਝ ਪਰਮਾਤਮਾ ਨੂੰ ਸਿਮਰ ਸਿਮਰ ਕੇ ਆਪਣੇ ਆਪ ਨੂੰ ਸੋਹਣਾ ਬਣਾ ਲਓ। ਕਹਿੰਦੇ ਜੋ ਪੰਜ ਸ਼ਲੋਕ ਆਪਾਂ ਕਰ ਰਹੇ ਹਾਂ, ਲਾਸਟ ਪੰਕਤੀ ਜਿਹੜੀ ਆ ਉਸ ਸ਼ਲੋਕ ਦੀ ਉਹ ਰਹਿ ਗਈ ਹੈ, ਉਹਨੂੰ ਆਪਾਂ ਵਿਚਾਰ ਕੇ ਫਿਰ ਫਤਿਹ ਦੀ ਸਾਂਝ ਪਾਵਾਂਗੇ।
ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ।
ਜਗ ਰਚਨਾ ਤੈਸੇ ਰਚੀ, ਬਣਾਈ ਹੋਈ ਹੈ ਕਹਿੰਦੇ ਇਹ ਪ੍ਰਮਾਤਮਾ ਨੇ। ਮੀਤ ਸੁਨ ਮੀਤ, ਸੁਨ ਮੀਤ ਦਾ ਭਾਵ ਮਿੱਤਰ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਕਿ ਜਿਵੇਂ ਪਾਣੀ ਦੇ ਉੱਤੇ ਬੁਲਬੁਲੇ ਆਉਂਦੇ ਐ, ਖਤਮ ਹੋ ਜਾਂਦੇ ਐ, ਕਹਿੰਦੇ ਇਸੇ ਤਰ੍ਹਾਂ ਜੱਗ ਦੀ ਰਚਨਾ ਹੈ। ਜਗਤ ਦੀ ਰਚਨਾ ਵੀ ਇਸੇ ਤਰ੍ਹਾਂ ਹੀ ਹੈ, ਇੱਕ ਆ ਰਿਹਾ ਤੇ ਇੱਕ ਜਾ ਰਿਹਾ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਕਹਿੰਦੇ ਹੇ ਮੇਰੇ ਮਿੱਤਰ, ਆਹ ਗੱਲ ਨੂੰ ਸੁਣ ਲੈ। ਕਹਿੰਦੇ ਸੁਣ ਇਹਨੂੰ। ਕੀ ਸੁਣਾਉਣਾ ਚਾਹੁੰਦੇ ਆ ਗੁਰੂ ਸਾਹਿਬ ਕਿ ਭਾਈ ਇਹ ਸੰਸਾਰ ਆ ਰਿਹਾ ਤੇ ਜਾ ਰਿਹਾ, ਇੱਕ ਜੰਮ ਰਿਹਾ ਇੱਕ ਮਰ ਰਿਹਾ, ਇੱਕ ਜੰਮ ਰਿਹਾ ਇੱਕ ਮਰ ਰਿਹਾ। ਇਸੇ ਤਰ੍ਹਾਂ ਕਹਿੰਦੇ ਇਹ ਚੱਕਰ ਚੱਲੀ ਜਾਣਾ ਬਸ। ਸੋ ਗੁਰੂ ਸਾਹਿਬ ਦੇ ਬਚਨ ਜਿਹੜੇ ਐ ਵੈਰਾਗਮਈ ਨੇ। ਵੈਰਾਗ ਦੇ ਵਿੱਚੋਂ ਫਿਰ ਕਹਿੰਦੇ ਪਰਮਾਤਮਾ ਉਪਜਦਾ ਹੈ।
ਵੈਰਾਗ ਦਾ ਭਾਵ ਕੀ ਹੁੰਦਾ ਕਿ ਹਿਰਦਾ ਜਿਹੜਾ ਹੈ ਉਹ ਕੋਮਲ ਹੈ, ਹਿਰਦਾ ਮੋਮ ਵਰਗਾ ਹੈ। ਕੋਮਲ ਹਿਰਦੇ ਦੇ ਵਿੱਚੋਂ ਪਰਮਾਤਮਾ ਪ੍ਰਗਟ ਹੋ ਜਾਂਦਾ। ਸੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।